ਫਗਵਾੜਾ ਇਲਾਕੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਲਗਾਤਾਰ ਵਾਰਦਾਤਾਂ ਪੇਂਡੂ ਅਤੇ ਸ਼ਹਿਰੀ ਖੇਤਰਾਂ ਦੇ ਵਿੱਚ ਵਾਪਰ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਹੱਥ ਤੇ ਹੱਥ ਧਰ ਕੇ ਬੈਠਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਚਹੇੜੂ ਲਾਗਲੇ ਪਿੰਡ ਹਰਦਾਸਪੁਰ ਦਾ, ਜਿੱਥੇ ਤੜਕਸਾਰ ਚੋਰਾਂ ਨੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਲਗਭਗ ਪੰਦਰਾਂ ਕੁਇੰਟਲ ਸਰੀਆ ਚੋਰੀ ਕਰ ਫਰਾਰ ਹੋ ਗਏ। ਹੈਰਾਨੀ ਵਾਲੀ ਗੱਲ ਹੈ ਕਿ ਚੋਰੀ ਪਿੰਡ ਹਰਦਾਸਪੁਰ ਦੀ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੇ ਬਣ ਰਹੇ ਇੱਕ ਮਕਾਨ ਦੇ ਬਾਹਰ ਹੋਈ ਹੈ। ਜਾਣਕਾਰੀ ਦਿੰਦਿਆਂ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੇ ਪਤੀ ਰੋਸ਼ੀ ਨੇ ਦੱਸਿਆ ਕਿ ਚੋਰਾਂ ਨੇ ਤੜਕਸਾਰ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਕਿਹਾ ਕਿ ਚੋਰੀ ਹੋਈ ਸਰੀਏ ਦੀ ਲਗਭਗ ਕੀਮਤ ਅੱਸੀ ਹਜ਼ਾਰ ਦੇ ਲਗਭਗ ਦੱਸੀ ਜਾ ਰਹੀ ਹੈ ਤੇ ਪਹਿਲਾਂ ਵੀ ਪਿੰਡ ਹਰਦਾਸਪੁਰ ਵਿਖੇ ਅਜਿਹੀਆਂ ਚੋਰੀਆਂ ਹੋਈਆਂ ਹਨ। ਚੋਰੀ ਦੀ ਵਾਰਦਾਤ ਦੀ ਸੂਚਨਾ ਫਗਵਾੜਾ ਦੀ ਚਹੇੜੂ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈ ਲਿਆ ਹੈ। ਜਦੋਂ ਇਸ ਸੰਬੰਧੀ ਚੌਂਕੀ ਦੇ ਇੰਚਾਰਜ ਜਸਵੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਜਾਂਚ ਕਰ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਸਾਨੂੰ ਪ੍ਰਾਪਤ ਹੋਈਆਂ ਨੇ, ਜਿਸ ਦੇ ਆਧਾਰ ਦੇ ਉੱਪਰ ਅਣਪਛਾਤੇ ਚੋਰਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਜਾਵੇਗਾ ਅਤੇ ਜਲਦੀ ਇਹਨਾਂ ਉੱਪਰ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਪਰ ਇੱਥੇ ਇਹ ਜ਼ਿਕਰਯੋਗ ਹੈ ਕਿ ਅਜਿਹੀਆਂ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਲੈ ਕੇ ਇਲਾਕੇ ਦੇ ਲੋਕਾਂ ਦੇ ਮਨਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਫਗਵਾੜਾ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਜੇ ਚੋਰੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਇਹ ਰੋਕਣ ਦੇ ਲਈ ਯਤਨ ਕਰੇ ਤੇ ਇਹ ਕਾਫੀ ਹੱਦ ਤੱਕ ਨੱਥ ਪਾਈ ਜਾ ਸਕਦੀ ਹੈ। ਪਰ ਥਾਣਿਆਂ ਦੇ ਵਿੱਚ ਨਫਰੀ ਦੀ ਘਾਟ, ਵੱਡੀ ਘਾਟ ਹੋਣ ਦੇ ਚਲਦਿਆਂ ਇਹ ਪੂਰੀ ਮੁਸਤੈਦੀ ਦੇ ਨਾਲ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਕਾਬੂ ਕਰਨ ਦੇ ਵਿੱਚ ਅ, ਪੁਲਿਸ ਦੀ ਇਹ ਘਾਟ ਸਾਹਮਣੇ ਆ ਰਹੀ ਹੈ। ਸੋ ਇਸ ਮੌਕੇ ਹੋਰ ਕੀ ਕਿਹਾ ਸਰਪੰਚ ਬਲਵਿੰਦਰ ਕੌਰ ਦੇ ਪਤੀ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ Rozana Phagwara Bulletin ਚੌਵੀ News ਟੀਵੀ ਲਈ ਕੁਲਦੀਪ ਸਿੰਘ ਨੂਰ ਦੀ ਰਿਪੋਰਟ।
ਤੇ ਕੰਮ ਚੱਲ ਰਿਹਾ, ਬ- ਮ- ਮਕਾਨ ਬਣ ਰਿਹਾ ਸੀਗੇ।
ਕੀ ਨਾਮ ਕੀ ਆਪਣਾ ਪੂਰਾ?
ਬਿੰਦਰ ਕੁਮਾਰ ਰੋਸ਼ੀ ਜੀ।
ਜੀ।
ਹਾਂਜੀ।
ਕਾਹਦਾ ਕੰਮ ਚੱਲ ਰਿਹਾ?
ਇਹ ਉੱਪਰ ਬਣਾ ਰਹੇ ਆ ਤੇ ਉਹ ਕੱਲ੍ਹ ਸਰੀਆ ਲਿਆਂਦਾ ਸੀਗਾ ਜੀ, ਬਾਰਾਂ ਕੁ ਤੇਰਾਂ ਕੁਇੰਟਲ ਪਿਆ ਸੀ ਸਰੀਆ।
ਜੀ।
ਕੋਈ ਚਾਰ ਪੰਤਾਲੀ ਤੇ ਐਚਰ ਗੱਡੀ ਆ, ਉਹ ਐਕਚੁਅਲੀ ਗੱਡੀ ਆਈ ਆ, ਬੈਕ ਲਾਈ ਆ ਉਹਨਾਂ ਨੇ ਤੇ ਉਹ ਬਾਰਾਂ ਪੰਤ ਪੰਜ ਚਾਰ ਪੰਤਾਲੀ ਤੇ ਆਈ ਆ ਜੀ ਤੇ ਚਾਰ ਅਠਵੰਜਾ ਤੇ ਉਹਨੇ ਸਰੀਆ ਲੱਦਿਆ ਤੇ ਨਿਕਲ ਗਈ ਆ ਗੱਡੀ।
ਤੜਕੇ ਦੀ ਗੱਲ ਹੈ? ਕਿੰਨੇ ਕਿੰਨੇ ਕੁਇੰਟਲ ਸਰੀਆ ਸੀ?
ਹਾਂਜੀ, ਤੜਕੇ ਦੀ ਗੱਲ ਹੈ। ਉਹ ਕੋਈ ਸੀਗਾ ਬਾਰਾਂ ਤੇਰਾਂ ਕੁਇੰਟਲ ਤੋਂ ਜ਼ਿਆਦਾ ਹੀ ਸੀਗਾ।
ਕਦੋਂ ਸਰੀਆ ਤੁਸੀਂ ਕਦੋਂ ਲਿਆਂਦਾ ਸੀ?
ਸਰੀਆ ਲਿਆਂਦੇ ਨੂੰ ਹੋ ਗਿਆ ਸੀ ਮਹੀਨਾ ਕੁ ਤੇ ਪਰਸੋਂ ਵੀ ਕੁਛ ਆਇਆ ਸੀ ਸਰੀਆ।
ਬਾਹਰ ਹੀ ਪਿਆ ਹੁੰਦਾ ਸੀ?
ਹਾਂਜੀ, ਬਾਹਰ ਹੀ ਪਿਆ ਸੀ।
ਕਿੱਥੇ ਪਿਆ ਸੀ?
ਆਹ ਦਰਵਾਜ਼ੇ ਦੇ ਬਾਹਰ ਰੱਖਿਆ ਸੀ ਜੀ, ਕੰਮ ਚੱਲ ਰਿਹਾ ਸੀ, ਰਾਤੀ ਕੱਟਦੇ ਪਏ ਸੀ।
ਸੋ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹੈਗੇ ਆ, ਇਸ ਜਗ੍ਹਾ ਸਰੀਆ ਪਿਆ ਸੀ, ਇਹਨਾਂ ਦਾ ਕਹਿਣਾ ਹੈਗਾ ਵਾ। ਸੋ ਮੌਜੂਦਾ ਸਰਪੰਚ ਹਰਦਾਸਪੁਰ ਦੇ ਜਿਹੜੇ ਹਸਬੈਂਡ ਹੈਗੇ ਆ, ਅੱਗੇ ਗੱਲ ਕਰਦੇ ਆ। ਤੁਹਾਨੂੰ ਕਦੋਂ ਪਤਾ ਲੱਗਾ ਸਰ ਚੋਰੀ ਹੋਈ ਹੈ?
ਮੈਂ ਸਵੇਰੇ ਜਦੋਂ ਲੇਬਰ ਆਉਣੀ ਸੀਗੀ, ਉਦੋਂ ਪਹਿਲਾਂ ਮੈਂ ਆ ਕੇ ਪਾਣੀ ਪੂਣੀ ਭਰਦਾ ਹੁੰਦਾ। ਜਦੋਂ ਮੈਂ ਸਵੇਰੇ ਸਾਢੇ ਕੁ ਸੱਤ ਵਜੇ ਆ ਕੇ ਦੇਖਿਆ ਤਾਂ ਮੈਂ ਦੇਖਿਆ ਵੀ ਇੱਥੇ ਤਾਂ ਸਰੀਆ ਆਏ ਨੇ ਤੇ ਮੈਂ ਉਸੇ ਵਾਰ ਚਹੇੜੂ ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ।
ਅੱਛਾ ਅੱਛਾ।
ਇਹ ਕੋਈ ਪਹਿਲੀ ਵਾਰ ਤਾਂ ਨਹੀਂ, ਸਾਡੇ ਪਿੰਡ ਦੇ ਪਰਲੇ ਪਾਸਿਓਂ ਵੀ ਸਰੀਆ ਪਰਸੋਂ ਚੌਥ ਚੱਕ ਹੋਇਆ ਤੇ ਮਹੇੜੂ ਕਲੋਨੀ ਵਿੱਚੋਂ ਵੀ ਸੱਤ ਅੱਠ ਜਗ੍ਹਾ ਤੋਂ ਸਰੀਆ ਚੱਕ ਹੋਇਆ।
ਸੋ ਕੀ ਲੱਗਦਾ ਹੈ ਕਿ ਕੋਈ ਸ਼ੱਕ ਵਗੈਰਾ ਹੈ ਕਿਸ ਤੇ ਜਾਂ ਕੋਈ ਡਾਊਟ ਹੋਵੇ?
ਨਹੀਂ, ਸ਼ੱਕ ਤਾਂ ਦੇਖੋ ਜੀ, ਅੱਛਾ ਗੱਡੀ ਆ, ਗੱਡੀ ਦਾ ਨੰਬਰ ਆ ਗਿਆ, ਗੱਡੀ ਦਾ ਸਾਰਾ ਕੁਝ ਆ ਗਿਆ।
ਹੂੰ।
ਇਹ ਤਾਂ ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਕਿੰਨਾ ਨੰਬਰ, ਕਿੰਨਾ ਗੱਡੀ ਦਾ?
ਗੱਡੀ ਦਾ ਨੰਬਰ ਮੇਰੇ ਕੋਲ ਨੰਬਰ ਹੈਗਾ, ਮੈਂ ਤੁਹਾਨੂੰ।
ਅ, ਕਿ- ਕਿੱਥੋਂ ਦਾ ਨੰਬਰ ਨਿਕਲਿਆ ਹੈ?
ਹਾਂਜੀ, ਇਹ ਗੱਡੀ ਚਚਰਾੜੀ ਦੀ ਹੈ ਜੀ, ਸੁਖ ਸੁਖਜਿੰਦਰ ਦੇ ਨਾਂ ਤੇ ਹੈ, ਸੁਖਨਿੰਦਰ ਸਿੰਘ ਦੇ ਨਾਂ ਤੇ ਬੋਲ।
ਤੇ ਜਿਹੜੀ ਪਿਛਲੀਆਂ ਚੋਰੀਆਂ ਹੋਈਆਂ ਹਰਦਾਸਪੁਰ ਪਿੰਡ ਦੇ ਅੰਦਰ, ਉਹ ਕਦੋਂ ਹੋਈਆਂ?
ਉਹ ਵੀ ਇਹੋ ਹੀ ਗੱਡੀ ਹੈ ਜੀ, ਸਾਰੇ ਕੈਮਰੇ 'ਚ ਇਹੋ ਹੀ ਗੱਡੀ ਆਉਂਦੀ ਹੈ ਅੱਛਾ।
ਚ ਕੈਮਰੇ ਵਿੱਚ ਆਇਆ ਹੈਗਾ ਸਾਰਾ ਕੁਝ?
ਹਾਂਜੀ, ਸਾਡੇ ਕੋਲ ਸਾਰੀਆਂ ਸੀਸੀ ਫੋਟੋਜ਼ ਕਢਾ ਲਏ ਆ, ਜਿੱਥੇ ਜਿੱਥੇ ਇਹਦਾ ਸਰੀਆ ਚੋਰੀ ਹੋਇਆ ਉਹੀ ਗੱਡੀ ਹੈ ਜੀ।
ਅੱਛਾ, ਇੱਕੋ ਹੀ ਗੱਡੀ ਹੈਗੀ ਆ।
ਹਾਂਜੀ, ਇੱਕੋ ਗੱਡੀ, ਪਰ ਉਹ- ਉਹਦਾ ਨੰਬਰ ਨਾ ਸੀ ਉਹਦਾ, ਹੁਣ ਉਹਦਾ ਨੰਬਰ ਆ ਗਿਆ ਗੱਡੀ ਦਾ।
ਕਿੰਨੇ ਕੋਈ ਬੰਦਿਆਂ ਦੇ ਚਿਹਰੇ ਵਗੈਰਾ ਨਹੀਂ ਵਿੱਚ ਆਏ ਉਹਦੇ?
ਹਾਂਜੀ, ਹੈਗੇ, ਚਿਹਰੇ ਹੈਗੇ ਆ ਜੀ ਸਾਰੇ।
ਕਿੰਨੇ ਬੰ ਕਿੰਨੇ ਬੰਦੇ ਆ?
ਬੰਦੇ ਦੋ ਸ਼ੋਅ ਹੁੰਦੇ ਆ ਜੀ, ਦੋ ਤਿੰਨ।
ਅੱਛਾ, ਕੋਈ ਪਛਾਣ ਚ ਆਏ ਉਹਨਾਂ ਤੁਹਾਡੇ?
ਹਾਂਜੀ। ਪਛਾਣ ਦੇ ਵਿੱਚ ਆਉਂਦੇ ਵੀ ਆ ਜੀ, ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਆ, ਪੁਲਿਸ ਕਿੰਨੇ ਚਿਰ ਬਾਅਦ ਮੌਕੇ ਤੇ ਪੁੱਜੀ ਆ?
ਹਾਂਜੀ, ਪੁਲਿਸ ਤਕਰੀਬਨ ਤਿੰਨ ਕੁ ਘੰਟੇ ਬਾਅਦ ਆਈ ਹੈ ਜੀ।
ਲੇਟ? ਅੱਛਾ, ਇਹਦੀ ਲੇਟ ਆਉਣ ਦਾ ਕਾਰਨ ਨਹੀਂ ਪੁੱਛਿਆ ਉਹਨਾਂ ਨੂੰ ਵੀ?
ਹਾਂਜੀ। ਉਹ ਕਹਿੰਦੇ ਮੁਲਾਜ਼ਮ ਹੀ ਹੈ ਨਹੀਂ ਗੇ ਇੱਥੇ, ਤੁਹਾਨੂੰ ਪਤਾ ਹੀ ਹੈ ਜੀ ਪੁਲਿਸ ਦੀ ਕਾਰਜਕਾਰੀ ਦਾ ਵੀ।
ਅੱਛਾ, ਕਿੰਨੇ ਕੁ ਤੁਹਾਨੂੰ ਨੁਕਸਾਨ ਹੋਇਆ ਜੀ?
ਉਹੀ ਦੇਖ ਲਓ ਜੀ, ਹੋ ਗਿਆ ਅੱਸੀ ਕੁ ਹਜ਼ਾਰ ਰੁਪਏ ਦਾ ਨੁਕਸਾਨ ਹੈਗਾ ਜੀ। ਹਜੇ ਹੋਰ ਵੀ ਦੇਖਦੇ ਕੁਛ ਅੰਦਰੋਂ ਨਾ ਚੱਕਿਆ ਹੋਵੇ।
ਅੱਛਾ, ਤੁਹਾਡੀ ਇਸ ਜਗ੍ਹਾ ਤੇ ਪਹਿਲਾਂ ਵੀ ਕਦੀ ਚੋਰੀ ਹੋਈ ਹੈ?
ਨਹੀਂ ਨਹੀਂ, ਕਦੀ ਨਹੀਂ, ਇਸ ਤਰ੍ਹਾਂ ਦੀ ਕਦੀ ਕੋਈ ਗੱਲਬਾਤ ਨਹੀਂ ਜੀ ਹੋਈ।
ਕੀ
ਬਿਲਡਿੰਗਾਂ ਬਾਕੀ ਬਣਦੀਆਂ, ਕਦੀ ਨੁਕਸਾਨ ਨਹੀਂ ਹੋਇਆ।
ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਜੀ, ਦੋਸ਼ੀ ਫੜੇ ਜਾਣ, ਕਾਰਵਾਈ ਕੀਤੀ ਜਾਵੇ, ਇਨਸਾਫ ਮਿਲਣਾ ਚਾਹੀਦਾ ਹੈ।
ਜੀ।
ਮੇਰੇ ਨਾਲ ਹੋਈ ਆ, ਕੱਲ੍ਹ ਹੋਰ ਵੀ ਕਿਸੇ ਨਾਲ ਹੋ ਸਕਦੀ ਆ।
ਪੁਲਿਸ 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 ਵਾਲਿਆਂ ਦਾ ਕੀ ਕਹਿਣਾ?
ਪੁਲਿਸ ਵਾਲਿਆਂ ਨੇ ਉਹ ਕ- ਕੱਢੀ ਸੀ, ਨੰਬਰ ਨੰਬਰ ਕੱਢਿਆ ਸੀ ਗੱਡੀ ਦਾ ਸਾਰਾ ਕੁਛ, ਉਹ ਨੰਬਰ 'ਤੇ ਫੋਨ ਲਾਇਆ ਸੀ, ਲੇਕਿਨ ਉਹ ਫੋਨ ਬੰਦ ਆਉਂਦਾ ਪਿਆ ਜੀ।
ਅੱਛਾ, ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਹਾਂਜੀ। ਉਹਨਾਂ ਨੇ ਕਿਹਾ ਵਾ ਅਸੀਂ ਦ- ਭੇਜੀ ਆ, ਸਾਰੀ ਡਿਟੇਲ ਭੇਜ ਦਿੱਤੀ ਆ ਵੀ ਅਸੀਂ ਕਰਦੇ ਕਾਰਵਾਈ ਕਰਦੇ ਹਾਂ।
ਗੱਲਬਾਤ ਕਰਨੀ, ਧੰਨਵਾਦ।